ਲੁਧਿਆਣਾ ਤੋਂ ਭਾਰਤੀਆ ਵਾਲਮੀਕਿ ਧਰਮ ਸਮਾਜ ਧਰਮ ਗੁਰੂ ਦੇਵ ਸਿੰਘ ਅਦਵੈਤੀ ਭਾਵਾਧਿਅਕਸ਼ ਅਸ਼ਵਨੀ ਸਹੋਤਾ ਵੱਲੋਂ ਭਗਵਾਨ ਵਾਲਮੀਕਿ ਤੀਰਥ ਵਿਖੇ ਸੋਨੇ ਦਾ ਛੱਤਰ ਭੇਂਟ ਕੀਤਾ ਗਿਆ ਅਤੇ ਰਾਸ਼ਨ, ਪਤੀਲੇ, ਪਲੇਟਾਂ ਦਿੱਤੀਆਂ ਗਈਆਂ। ਭਾਵਾਧਿਅਕਸ਼ ਅੰਮ੍ਰਿਤਸਰ ਦੀ ਟੀਮ ਵੱਲੋਂ ਜ਼ਿਲ੍ਹਾ ਪ੍ਰਧਾਨ ਕਰਮ ਸਿੰਘ, ਹਰਵੀਰ ਸਹੋਤਾ, ਬਹਿਲ, ਰਾਜੇਸ਼ ਪ੍ਰਧਾਨ, ਬਾਬਾ ਬਲਬੀਰ ਸਿੰਘ, ਸੁਖਦੇਵ ਸਿੰਘ, ਜੋਗਾ ਸਿੰਘ, ਧੂਣਾ ਸਾਹਿਬ ਟਰੱਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ, ਮਹੰਤ ਮਲਕੀਤ ਨਾਥ, ਰਜੇਸ਼ ਦੇਤੀਆਂ, ਓਪੀ ਦ੍ਰਵਿੜ ਮੌਕੇ ਤੇ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪਿਛਲੇ ਸਾਲ ਦੀ ਗੱਲ ਹੈ ਕਿ ਇਸ ਪਾਵਨ ਤੀਰਥ ਦੇ ਪ੍ਰਾਂਗਣ ਦੇ ਵਿੱਚ ਬੈਠੇ ਸੀ, ਪ੍ਰੋਗਰਾਮ ਚੱਲ ਰਿਹਾ ਸੀ, ਲਗਭਗ ਇਹੀ ਤਾਰੀਖ ਹੋਏਗੀ 10-11। ਮੈਨੂੰ ਉੱਪਰੋਂ ਬੈਠੇ ਬੈਠੇ ਆਕਾਸ਼ਬਾਣੀ ਹੋਈ ਕਿ ਮਹਾਰਾਜ ਦੇ ਸਿਰ ਉੱਤੇ ਤਾਂ ਛਤਰ ਨਹੀਂ ਹੈ, ਤੁਸੀਂ ਕਾਹਦੇ ਵਾਲਮੀਕੀ ਹੋ? ਮੈਂ ਸਹੋਤਾ ਜੀ ਨੂੰ ਖੜ੍ਹਾ ਕੀਤਾ, ਮੈਂ ਪੁੱਤਰ ਸੋਨੇ ਦਾ ਛੱਤਰ ਚੜ੍ਹਾਉਣਾ ਹੈ। ਇਹਨਾਂ ਨੇ ਮੇਰੇ ਹੁਕਮ ਨੂੰ ਉਸੇ ਤਰ੍ਹਾਂ ਮੰਨਿਆ ਜਿਸ ਤਰ੍ਹਾਂ ਵਾਲਮੀਕਿ ਰਾਮਾਇਣ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਦ ਰਾਜਾ ਦਸ਼ਰਥ ਨੇ ਰਾਮ ਨੂੰ ਕਿਹਾ ਕਿ 14 ਸਾਲ ਲਈ ਵਣ ਦੇ ਵਿੱਚ ਜਾਣਾ ਹੈ, ਉਹਨਾਂ ਨੇ ਸਵਾਲ ਤੱਕ ਨਹੀਂ ਕੀਤਾ ਤੇ ਕਰਮਯੋਗੀ ਅਸ਼ਵਨੀ ਸਹੋਤਾ ਜੀ ਨੇ ਵੀ ਕੋਈ ਸਵਾਲ ਨਹੀਂ ਕੀਤਾ। ਤੇ ਉਸ ਪੱਗਾਂ ਤੇ ਚੱਲਦੇ ਹੋਏ ਭਾਰਤੀ ਵਾਲਮੀਕਿ ਧਰਮ ਸਮਾਜ ਵੱਲੋਂ ਇਹ ਜਿਹੜਾ ਪ੍ਰਯਾਸ ਹੈ, ਜਦੋਂ ਰਾਮ ਸੇਤੂ ਦਾ ਪੁਲ ਬਣ ਰਿਹਾ ਸੀ, ਉੱਥੇ ਇੱਕ ਕਾਟੋ ਗਿਲਹਰੀ ਸਮੁੰਦਰ ਦੇ ਵਿੱਚ ਜਾਂਦੀ ਸੀ ਤੇ ਮਿੱਟੀ 'ਚ ਲਿਬੜ ਕੇ ਫੇਰ ਉਹਦੇ ਉੱਤੇ ਆ ਜਾਂਦੀ ਸੀ। ਲੋਕ ਕਹਿੰਦੇ, ਤੇਰੀ ਮਿੱਟੀ ਨਾਲ ਕੀ ਬਣੂਗਾ ਭਗਤਨੀਏ, ਕੀ ਕਰਨੀ ਹੈ? ਕਹਿੰਦੀ, ਮੇਰਾ ਇਹ ਪ੍ਰਯਾਸ, ਛੋਟਾ ਜਿਹਾ ਪ੍ਰਯਾਸ ਇਤਿਹਾਸ 'ਚ ਅਮਰ ਰਹੇਗਾ। ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਇਹ ਬਿਲਕੁਲ ਛੋਟਾ ਜਿਹਾ ਪ੍ਰਯਾਸ ਭਗਵਾਨ ਵਾਲਮੀਕੀ ਨੂੰ ਸੱਚੇ ਮਨ ਨਾਲ ਸ਼ਰਧਾਂਜਲੀ ਹੈ, ਸਮਰਪਣ ਹੈ। ਜੈ ਵਾਲਮੀਕੀ।
ਪਾਵਨ ਧੂਣਾ ਸਾਹਿਬ ਟਰੱਸਟ ਵੱਲੋਂ ਜੋ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਿਅਕਸ਼ ਦੇ ਪਰਮ ਪੂਜਨੀ ਧਰਮਗੁਰੂ ਜੀ ਅਤੇ ਸਮੁੱਚੀ ਟੀਮ ਦਾ ਉਹਨਾਂ ਨੇ ਸਨਮਾਨ ਕੀਤਾ ਵਾ। ਅਸੀਂ ਬਾਬਾ ਮਲਕੀਨਾਥ ਜੀ ਤੇ ਚੇਅਰਮੈਨ ਓਮਪ੍ਰਕਾਸ਼ ਗੱਬਰ ਜੀ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਮੁੱਚੀ ਜਿਹੜੀ ਪੂਰੇ ਰਾਸ਼ਟਰ ਦੇ ਵਿੱਚੋਂ, ਪੰਜਾਬ ਤੋਂ, ਪੰਜਾਬ ਤੋਂ ਬਾਹਰੋਂ ਜਿਹੜੇ ਪ੍ਰਾਂਤਾਂ ਤੋਂ ਜਿਹੜੇ ਸਾਡੇ ਪਦਾਧਿਕਾਰੀ ਸੀ, ਉਹਨਾਂ ਨੂੰ ਸਨਮਾਨ ਕੀਤਾ। ਅਸੀਂ ਦਿਲ ਦੀ ਗਹਿਰਾਈ ਨਾਲ ਧੂਣਾ ਟਰੱਸਟ ਦਾ ਧੰਨਵਾਦ ਕਰਦੇ ਹਾਂ। ਜੈ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਅਸ਼ਵਨੀ ਸਹੋਤਾ ਦੇਵ ਸਿੰਘ ਜਸਰ ਭਾਵਾ ਦਾਸ ਵੱਲੋਂ ਇੱਕ ਸੋਨੇ ਦਾ ਛੱਤਰ ਜੋ ਪਾਵਨ ਵਾਲਮੀਕੀ ਮੂਰਤੀ ਦੇ ਉੱਤੇ ਇਹਨਾਂ ਨੇ ਚੜਾਇਆ, ਇੱਕ ਨਵਾਂ ਇਤਿਹਾਸ ਨੂੰ ਲਿਖਿਆ। ਪਹਿਲਾ ਛੱਤਰ ਮਹਾਰਾਜਾ ਅਕਬਰ ਨੇ ਜਵਾਲਾ ਦੇਵੀ ਵਿਖੇ ਚੜਾਇਆ ਸੀ, ਦੂਜਾ ਛੱਤਰ ਨੈਣਾ ਦੇਵੀ ਵਿਖੇ ਜੀਨੇ ਮੋੜ ਨੇ। ਅੱਜ ਤੀਜਾ ਛੱਤਰ ਵਾਲਮੀਕੀ ਮਹਾਰਾਜ ਦੀ ਪਵਿੱਤਰ ਮੂਰਤੀ ਦੇ ਉੱਤੇ 11.25 ਕਿਲੋ ਦਾ ਸੋਨੇ ਦਾ ਛੱਤਰ ਅਸ਼ਵਨੀ ਸਹੋਤਾ ਜੀ ਤੇ ਦੇਵ ਸਿੰਘ ਜੱਸਲ ਜੀ ਨੇ ਚੜਾ ਕੇ ਅੱਜ ਇੱਕ ਵਾਲਮੀਕੀ ਮਹਾਰਾਜ ਦੇ ਕੋਲੋਂ ਆਸ਼ੀਰਵਾਦ ਲਿਆ ਹੈ, ਇੱਕ ਨਵਾਂ ਇਤਿਹਾਸ ਲਿਖਿਆ ਹੈ। ਅਸੀਂ ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ, ਨਾਲ ਧੰਨਵਾਦ ਵੀ ਕਰਦੇ ਹਾਂ। ਉਹਦੇ ਨਾਲ ਨਾਲ ਇਹਨਾਂ ਨੇ ਰਾਸ਼ਨ, ਪਤੀਲੇ, ਭਾਂਡੇ, ਬੜਾ ਕੁਛ ਲਿਆਂਦਾ, ਜੋ ਕਿ ਛੱਤਰ ਚੜਾਉਣ ਤੋਂ ਬਾਅਦ ਸੰਤ ਮਲਕੀਨਾਥ ਜੀ ਮਹਾਰਾਜ ਨੂੰ ਲੰਗਰ ਦੇ ਵਾਸਤੇ ਯੋਗਦਾਨ ਪਾਇਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨਾਲ ਕੰਬਲ ਵੀ ਦਿੱਤੇ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਬਹੁਤ ਹੀ ਖੁਸ਼ੀਆਂ ਤੇ ਭਾਗਾਂ ਭਰਿਆ ਦਿਨ ਆ, ਜਿੱਥੇ ਉੱਤੇ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਔਰ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੀ ਆਜ਼ਾਦੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਦੋਂ ਮੇਲਾ 10 ਫਰਵਰੀ ਦਾ ਲੱਗਦਾ ਸੀ, ਉਸ ਮੇਲੇ ਦੇ ਵਿੱਚ ਡਾਕਟਰ ਸਾਹਿਬ ਦੀ ਟੀਮ ਔਰ ਸਹੋਤਾ ਸਾਹਿਬ ਦੀ ਟੀਮ ਜਿਹੜੀ ਹਰ ਸਾਲ ਦੀ ਤਰ੍ਹਾਂ ਮੇਲੇ ਦੇ ਉੱਤੇ ਲੰਗਰ ਲਗਾਉਂਦੀ ਸੀ, ਉਹਨਾਂ ਨੇ ਐਤਕੀ ਜਿਹੜਾ ਉਹ ਨਵਾਂ ਜਿਹੜਾ ਇਤਿਹਾਸ ਰਚਿਆ, ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਦੀ ਕੁਰਬਾਨੀ ਨੂੰ ਮੁੱਖ ਰੱਖਦੇ ਹੋਏ ਪਰਮਾਤਮਾ ਵਾਲਮੀਕ ਮਹਾਰਾਜ ਜੀ ਦੀ ਜੋ ਮੂਰਤੀ ਬਣੀ ਆ, ਉੱਤੇ ਸੋਨੇ ਦਾ ਛੱਤਰ ਚੜਾਇਆ। ਪਰਮਾਤਮਾ ਵਾਲਮੀਕ ਮਹਾਰਾਜ ਅਗਾੜੀ ਪ੍ਰਯਾਸ ਕਰਦੇ ਕਿ ਜਿਨ੍ਹਾਂ ਦਾਨੀਆਂ ਨੇ ਇਸ ਯੋਗਦਾਨ ਦੇ ਵਿੱਚ ਦਸਾਂ ਨੌਵਾਂ ਦੇ ਵਿੱਚੋਂ ਕਮਾਈ ਦੇ ਵਿੱਚੋਂ ਦਾਨ ਕੀਤਾ ਵਾ, ਪਰਿਵਾਰ ਸਮੇਤ ਉਹਨਾਂ ਨੂੰ ਖੁਸ਼ੀਆਂ ਪ੍ਰਾਪਤ ਕਰਨੀਆਂ। ਜੈ ਵਾਲਮੀਕੀ, ਹਰ ਹਰ।